ਕਿਸਾਨਾਂ ਨੂੰ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪੀਸਫੁਲੀ ਪ੍ਰੋਟੈਸਟ ਕਰਨ ਦਾ ਸੰਵਿਧਾਨਿਕ ਅਧਿਕਾਰ ਹੈ। ਭਾਰਤ ਸਰਕਾਰ ਨੂੰ ਕੀ ਤਕਲੀਫ ਹੈ ਕਿ ਅਗਰ ਦੇਸ਼ ਦੇ ਕਿਸਾਨ ਆਪਣੀ ਕੈਪੀਟਲ 'ਚ ਆ ਕੇ, ਦਿੱਲੀ 'ਚ ਆ ਕੇ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਤੇ ਇਹ ਉਹਨਾਂ ਦੇ ਫੰਡਾਮੈਂਟਲ ਰਾਈਟ ਹੈ, ਉਹਨਾਂ ਦੇ ਕਨਸਟੀਟਿਊਸ਼ਨਲ ਰਾਈਟ ਹੈ, ਉਹਨਾਂ ਦੇ ਸੰਵਿਧਾਨਿਕ ਹੱਕ ਹੈ। ਭਾਰਤ ਸਰਕਾਰ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ ਔਰ ਜਿਸ ਤਰੀਕੇ ਦਾ ਪੰਜਾਬ ਔਰ ਹਰਿਆਣੇ ਦੇ ਬਾਰਡਰ ਤੇ ਮਾਹੌਲ ਬਣਾਤਾ, ਜਿਸ ਤਰੀਕੇ ਨਾਲ ਹਰਿਆਣਾ ਭਾਜਪਾ ਦੀ ਸਰਕਾਰ ਅਤਿਆਚਾਰ ਕਿਸਾਨਾਂ ਤੇ ਕਰ ਰਹੀ ਹੈ, ਕਿਸਾਨਾਂ ਨੂੰ ਕੰਡਿਆਲੀ ਤਾਰਾਂ ਨਾਲ ਘੇਰ ਰੱਖਿਆ ਇਸ ਟਾਈਮ ਪੂਰੇ ਪੰਜਾਬ ਨੂੰ, ਇਹ ਮੈਨੂੰ ਲੱਗਦਾ ਅਨਕਨਸਟੀਟਿਊਸ਼ਨਲ ਹੈ ਔਰ ਬੜਾ ਅਨਫੋਰਚੂਨੇਟ ਹੈ ਦੇਸ਼ ਵਾਸਤੇ। ਮੈਂ ਪ੍ਰਧਾਨ ਮੰਤਰੀ ਜੀ ਔਰ ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਹਾਂ, ਕਿਸਾਨ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਆ ਔਰ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ। ਉਹਨਾਂ ਨੂੰ ਪ੍ਰੋਟੈਸਟ ਕਰਨ ਦਾ ਪੂਰਾ ਅਧਿਕਾਰ ਹੈ ਔਰ ਜਿਸ ਤਰੀਕੇ ਨਾਲ ਤੁਸੀਂ ਉਹਨਾਂ ਨਾਲ ਵਤੀਰਾ ਕਰ ਰਹੇ ਹੋ, ਉਹ ਕਿਸਾਨ ਹੈ, ਉਹ ਕੋਈ ਅੱਤਵਾਦੀ ਨਹੀਂ ਹੈ। ਉਹਨਾਂ ਨੇ ਦੇਸ਼ ਦੇ ਅਨਾਜ ਦੇ ਭੰਡਾਰ ਭਰੇ ਆ, ਉਹਨਾਂ ਦਾ ਦੇਸ਼ ਦੀ ਜਿਹੜੀ ਫੂਡ ਸਾਡੀ ਸਿਕਿਉਰਿਟੀ ਹੈ, ਉਹਦੇ 'ਚ ਸਭ ਤੋਂ ਵੱਡਾ ਕੰਟਰੀਬਿਊਸ਼ਨ ਹੈ। ਲੇਕਿਨ ਭਾਰਤ ਸਰਕਾਰ ਦਾ ਜਿਹੜਾ ਵਤੀਰਾ ਹੈ, ਉਹ ਅਨਕਨਸਟੀਟਿਊਸ਼ਨਲ ਹੈ, ਤਾਨਾਸ਼ਾਹੀ ਵਾਲਾ ਹੈ ਔਰ ਲਗਾਤਾਰ ਕਿਸਾਨਾਂ ਤੇ ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਮੀਡੀਏਟਲੀ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ 'ਚ ਪ੍ਰੋਟੈਸਟ ਕਰਨ ਵਾਸਤੇ ਜਾਣ ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇ।